ਸਾਡੇ ਸਾਰੇ ਪ੍ਰੈਸ ਦੇ ਭਰਾ ਜਿਹੜੇ ਇੱਥੇ ਆਏ ਆ, ਉਹਨਾਂ ਦਾ ਇੱਥੇ ਆਇਆਂ ਨੂੰ ਜੀ ਆਇਆਂ। ਔਰ ਸਾਡੇ ਦਰਮਿਆਨ ਸਾਡੇ ਸ਼ਹਿਰ ਦੇ ਸ਼ਾਨ ਨੇ ਸ਼੍ਰੀ ਸ਼ਵੇਤ ਮਲਿਕ ਜੀ, ਜੋ ਐਕਸ ਮੈਂਬਰ ਪਾਰਲੀਮੈਂਟ ਰਾਜ ਸਭਾ, ਐਕਸ BJP ਦੇ ਪ੍ਰੈਜ਼ੀਡੈਂਟ ਰਹੇ ਨੇ ਪੰਜਾਬ ਦੇ, ਉਹ ਅੱਜ ਪ੍ਰੈਸ ਕਾਨਫਰੰਸ ਕਰਨਗੇ। ਔਰ ਉਹਨਾਂ ਦੇ ਨਾਲ ਬੈਠੇ ਨੇ ਮੇਰੇ ਨਾਲ ਮੇਰੇ ਸਹਿਯੋਗੀ ਜ਼ਿਲ੍ਹੇ ਦੇ ਮਹਾਮੰਤਰੀ ਮਨੀਸ਼ ਜੀ ਔਰ ਇੱਧਰ ਸੰਦੀਪ ਜੀ। ਔਰ ਅੱਜ ਦੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਪਿਛਲੇ ਦਿਨਾਂ 'ਚੋਂ ਕਈ ਦਿਨ ਹੋ ਗਏ ਨੇ, ਮੋਦੀ ਜੀ ਦੇ ਉਪਲਬਧੀਆਂ ਦੀ ਔਰ ਮੋਦੀ ਜੀ ਦੇ ਜਿਹੜੀਆਂ ਦਿੱਤੀਆਂ ਸਹੂਲਤਾਂ ਦੀ ਇੱਕ ਬੱਸ ਵੀ ਚੱਲ ਰਹੀ ਹੈ। ਮੋਦੀ ਜੀ ਨੇ ਘਰ ਘਰ ਜਾਣ ਤੇ ਸਹੂਲਤਾਂ ਦਿੱਤੀਆਂ ਨੇ ਤਾਂ ਕਿ ਜਿਹੜੇ ਲੋਕ ਉਸ ਸਹੂਲਤਾਂ ਦਾ ਜਾਂ ਉਹਨਾਂ ਦਾ, ਭਾਵੇਂ ਆਯੁਸ਼ਮਾਨ ਹੈਗੀ ਆ, ਆਵਾਸ ਯੋਜਨਾ ਹੈ, ਅਨੇਕਾਂ ਯੋਜਨਾਵਾਂ, ਉਹ ਅਖੀਰ ਪੰਕਤੀ ਤੇ ਖੜ੍ਹੇ ਅਖੀਰਲੇ ਵਿਅਕਤੀ ਤੱਕ ਉਹ ਯੋਜਨਾਵਾਂ ਪਹੁੰਚਾਉਣ ਦੇ ਉਹ ਕੋਸ਼ਿਸ਼ ਕਰ ਰਹੇ ਨੇ। ਉਹਦੇ ਅੰਤਰਗਤ ਹੀ ਅੱਜ ਹੋਰ ਉਹਦੇ ਵਿੱਚ ਤੁਹਾਡੇ ਜਿਹੜੇ ਗਿਆਨ 'ਚ ਵਿਰੋਧੀ ਕਰਨਗੇ। ਔਰ ਮੈਂ ਹੁਣ ਚਾਹਾਂਗਾ ਸਾਡੇ ਵੱਡੇ ਭਰਾ, ਪੂਰਵ ਪ੍ਰਦੇਸ਼ ਅਧਿਅਕਸ਼, ਪੂਰਵ ਮੈਂਬਰ ਪਾਰਲੀਮੈਂਟ, ਹੁਣ ਤੁਹਾਨੂੰ ਵਿਸਤਾਰ ਪੂਰਵਕ ਸਾਰੀਆਂ ਜਾਣਕਾਰੀਆਂ ਦੇਣਗੇ।
ਜ਼ਿਲ੍ਹਾ ਅਧਿਅਕਸ਼ ਡਾਕਟਰ ਹਰਵਿੰਦਰ ਸੰਧੂ ਜੀ।
Wait sir, wait, wait sir.
मंजिलें उनको मिलती हैं जिनके पंखों में जान होती है। मंजिलें उनको मिलती हैं जिनके सपनों में जान होती है। पंखों से कुछ नहीं होता, हौसलों से उड़ान होती है। मंजिलें उनको मिलती हैं जिनके सपनों में जान होती है। पंखों से कुछ नहीं होता, हौसलों से उड़ान होती है। ਇਹ ਹੈਗੇ ਨੇ ਸਾਡੇ ਨਰਿੰਦਰ ਮੋਦੀ ਜੀ। ਔਰ ਅੰਮ੍ਰਿਤਸਰ ਦੇ ਲਈ ਅੱਜ ਇੱਕ ਸੁਨਹਿਰੀ ਸਮਾਂ ਆ ਰਿਹਾ ਹੈ ਕਿ ਮੋਦੀ ਜੀ ਨੇ ਜਿਸ ਤਰ੍ਹਾਂ ਪਿਛਲੇ 9.5 ਸਾਲ ਦੇ ਵਿੱਚ ਵਿਕਾਸ ਦੀ ਚਹੁਮੁਖੀ ਵਿਕਾਸ ਕਰਾਇਆ ਹੈ, ਸਰਵਪੱਖੀ ਵਿਕਾਸ ਇਸ ਦੇਸ਼ ਦਾ ਕਰਾਇਆ ਹੈ ਔਰ ਹਰ ਸੈਗਮੈਂਟ ਦਾ ਵਿਕਾਸ ਕਰਾਇਆ ਹੈ, ਆਮ ਆਦਮੀ ਤੱਕ ਸੁਵਿਧਾਵਾਂ ਪਹੁੰਚਾਈਆਂ ਹੈ। ਸੋ ਅੱਜ ਮੈਂ ਬਹੁਤ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਸਾਡੇ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ ਕਿ ਉਹਨਾਂ ਨੇ ਜਿਹੜੀ ਇੱਕ ਬਹੁਤ ਮੰਗ ਸੀ ਸਾਡੇ ਸ਼ਹਿਰ ਵਾਸੀਆਂ ਦੀ, ਮੰਗਾਂ ਤੇ ਬਹੁਤ ਪੂਰੀਆਂ ਕੀਤੀਆਂ, ਮੈਂ ਸਾਰੀਆਂ ਡਿਸਕਸ ਕਰਾਂਗਾ ਤੁਹਾਡੇ ਨਾਲ। ਉਹ ਮੰਗ ਸੀਗੀ ਇੱਕ ਫਾਸਟ ਟ੍ਰੇਨ ਦਿੱਲੀ ਔਰ ਅੰਮ੍ਰਿਤਸਰ ਦੇ ਵਿੱਚ। ਸੋ ਉਹ ਜਿਹੜੀ ਸਾਡੇ ਲਈ ਸਵਾਭਿਮਾਨ ਦਾ ਪ੍ਰਤੀਕ ਟ੍ਰੇਨ ਹੈ, ਸਾਡੇ ਲਈ ਗੌਰਵ ਦਾ ਪ੍ਰਤੀਕ ਟ੍ਰੇਨ ਹੈ, ਵੰਦੇ ਭਾਰਤ। ਵੰਦੇ ਭਾਰਤ ਜਿਹੜੀ ਟ੍ਰੇਨ ਹੈ, ਔਰ ਵੰਦੇ ਭਾਰਤ ਦਾ ਮਤਲਬ ਮੈਂ ਤੁਹਾਨੂੰ ਦੱਸ ਦਿਆਂ, ਵੰਦੇ ਦਾ ਮਤਲਬ ਹੁੰਦਾ ਆਈ ਪ੍ਰੇਜ਼, ਔਰ ਭਾਰਤ ਕੀ ਹੋ ਗਿਆ? ਮੇਰਾ ਦੇਸ਼।
ਔਰ ਉਹਦਾ ਮਤਲਬ ਹੀ ਤੁਸੀਂ ਦੇਖੋ ਵੰਦੇ ਭਾਰਤ ਦਾ ਕਿ ਮੈਂ ਆਪਣੇ ਦੇਸ਼ ਦੀ ਪ੍ਰੇਜ਼ ਕਰਨਾ, ਸਰਾਹਨਾ ਕਰਨਾ, ਇਹ ਉਸ ਟ੍ਰੇਨ ਦਾ ਨਾਂ ਹੈ। ਔਰ ਉਹ ਸੈਮੀ ਹਾਈ ਸਪੀਡ ਟ੍ਰੇਨ ਜਿਹੜੀ ਹੈ ਉਹ ਚੱਲਣ ਜਾ ਰਹੀ ਹੈ, ਜੇਹੜੀ ਕਿ ਅੰਮ੍ਰਿਤਸਰ ਤੋਂ ਸਵੇਰੇ 8:30 ਵਜੇ ਚੱਲੇਗੀ ਔਰ 1 ਵੱਜ ਕੇ 35 ਮਿੰਟ ਤੇ ਕੇਵਲ ਲੈਸ ਦੈਨ 5 ਆਵਰਸ ਵਿੱਚ ਦਿੱਲੀ ਜਿਹੜੀ ਹੈ ਉਹ ਪਹੁੰਚ ਜਾਏਗੀ, ਜਿਹਦੇ ਵਿੱਚ ਸਟਾਪੇਜਸ ਹੋਣਗੇ ਜਲੰਧਰ, ਲੁਧਿਆਣਾ ਔਰ ਅੰਬਾਲਾ। ਔਰ ਇਸੇ ਤਰ੍ਹਾਂ ਉਹ ਟ੍ਰੇਨ 3:15 ਵਜੇ, ਬੜੇ ਕਨਵੀਨੀਐਂਟ ਟਾਈਮ ਰੱਖੇ ਨੇ ਰੇਲਵੇ ਮਿਨਿਸਟਰ ਜੀ ਨੇ, 3:15 ਵਜੇ ਦਿੱਲੀ ਤੋਂ ਚੱਲੇਗੀ ਔਰ 8:35 ਤੇ ਅੰਮ੍ਰਿਤਸਰ ਸਟੇਸ਼ਨ ਤੇ ਸਾਨੂੰ ਪਹੁੰਚਾ ਦੇਗੀ। ਸੋ ਇਹ ਵੰਦੇ ਭਾਰਤ ਜਿਹੜੀ ਕੱਲ੍ਹ ਉਦਘਾਟਨ ਪ੍ਰਧਾਨ ਮੰਤਰੀ ਮੋਦੀ ਜੀ ਅਯੋਧਿਆ ਤੋਂ ਕਰਨਗੇ, ਤੇ ਉਹ ਵੰਦੇ ਭਾਰਤ ਟ੍ਰੇਨ ਦੇ ਨਾਲ ਜਿਹੜੀ ਦਿੱਲੀ ਤੋਂ ਅੰਮ੍ਰਿਤਸਰ ਚੱਲ ਰਹੀ ਹੈ, ਛੇ ਹੋਰ ਟ੍ਰੇਨਸ ਵੰਦੇ ਭਾਰਤ ਇਕੱਠੀਆਂ ਜਿਹੜਾ ਹੈ ਉਹ ਇਨੌਗਰੇਸ਼ਨ ਸਾਡੇ ਹਰਮਨ ਪਿਆਰੇ, ਯਸ਼ਸਵੀ, ਤਪਸਵੀ, ਓਜਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਸਾਡੇ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਅਯੋਧਿਆ ਤੋਂ ਕਰਨਗੇ। ਸੋ ਇਹ ਟ੍ਰੇਨ ਦੀ ਖਾਸੀਅਤ ਇਹ ਦੇਖੋ ਕਿ ਪਹਿਲੀ ਵਾਰੀ 160 ਕਿਲੋਮੀਟਰ ਦੀ ਸਪੀਡ ਦੇ ਉੱਤੇ ਇਹ ਟ੍ਰੇਨ ਜਿਹੜੀ ਹੈ ਇਹ ਚੱਲੇਗੀ। ਹਾਈਐਸਟ ਸਪੀਡ ਹੈ ਇਸ ਵੇਲੇ ਭਾਰਤ ਦੀ ਜਿਹੜੀ 160 ਕਿਲੋਮੀਟਰ ਦੀ ਸਪੀਡ ਤੇ ਚੱਲੇਗੀ। ਔਰ ਬਿਲਕੁਲ ਵਿਦੇਸ਼ਾਂ ਵਾਂਗੂ ਦੇਖੋ, ਇੰਨੇ 70 ਸਾਲ ਤੱਕ ਕਾਂਗਰਸ ਦਾ ਰਾਜ ਰਿਹਾ, ਪਰ ਉਹੀ ਟੈਕਨੋਲੋਜੀ ਪੁਰਾਣੀ ਚੱਲਦੀ ਰਹੀ। ਅੱਜ 9.5 ਸਾਲ ਹੀ ਟੈਕਨੋਲੋਜੀ ਬਦਲ ਗਈ। ਇਹ ਇੰਜਨ ਤੋਂ ਬਿਨਾਂ ਟ੍ਰੇਨ ਹੈ ਜੀ। ਇਹ ਟ੍ਰੇਨ ਇੰਜਨ ਤੋਂ ਬਿਨਾਂ, ਇਹ ਟੋਟਲੀ ਕੰਪਿਊਟਰਾਈਜ਼ਡ ਟ੍ਰੇਨ ਹੈ। ਔਰ ਇਸ ਟ੍ਰੇਨ ਦੇ ਵਿੱਚ 15,000 ਇੰਟੀਗ੍ਰੇਟਿਡ ਸਰਕਟਸ ਲੱਗੇ ਨੇ, ਜਿਨ੍ਹਾਂ ਨੂੰ ਆਈਸੀਜ਼ ਕਹਿੰਦੇ ਆ, ਇਲੈਕਟ੍ਰੋਨਿਕਸ ਦੇ ਵਿੱਚ ਯੂਜ਼ ਹੁੰਦੇ ਨੇ ਆਈਸੀਜ਼। 15,000 ਆਈਸੀਜ਼ ਜਿਹੜੇ ਨੇ ਉਹ ਲੱਗੇ ਨੇ। ਔਰ ਇਹ ਟ੍ਰੇਨ ਸਭ ਤੋਂ ਪਹਿਲੇ ਮਈ 7, 2020 ਚ ਪਹਿਲੀ ਜਿਹੜੀ ਵੰਦੇ ਭਾਰਤ ਟ੍ਰੇਨ ਸੀ ਉਹ ਚੱਲੀ ਸੀ। ਅੱਜ 2 ਸਾਲ ਬਾਅਦ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿਹਦਾ ਮੈਂ ਸਾਂਸਦ ਵੀ ਰਿਹਾ, ਸੇਵਾ ਦਾ ਮੌਕਾ ਮਿਲਿਆ, ਜਲਿਆਂਵਾਲਾ ਬਾਗ ਦਾ ਪ੍ਰਧਾਨ ਮੰਤਰੀ ਜੀ ਨੇ ਮੈਨੂੰ ਟਰਸਟੀ ਵੀ ਬਣਾਇਆ, ਉਹਦਾ ਨਵੀਨੀਕਰਨ ਵੀ ਕੀਤਾ। ਇੱਥੇ ਸ਼੍ਰੀ ਹਰਮੰਦਰ ਸਾਹਿਬ ਵੀ ਹੈ, ਇੱਥੇ ਸ਼੍ਰੀ ਦੁਰਗਿਆਣਾ ਮੰਦਰ ਵੀ ਹੈ, ਇੱਥੇ ਸ਼੍ਰੀ ਬਾਲਮੀਕੀ ਤੀਰਥ ਵੀ ਹੈ, ਇੱਥੇ ਜਲਿਆਂਵਾਲਾ ਬਾਗ ਵੀ ਹੈ। ਇਹ ਗੁਰੂਆਂ ਦੀ ਧਰਤੀ ਹੈ, ਪੀਰਾਂ ਦੀ ਧਰਤੀ ਹੈ, ਇਹ ਤਪਸਵੀਆਂ ਦੀ ਧਰਤੀ ਹੈ। ਸੋ ਮੈਂ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਾਂਗਾ ਕਿ ਜਿੱਥੇ ਉਹਨਾਂ ਨੇ ਪੰਜਾਬ ਨੂੰ ਬਹੁਤ ਕੁਝ ਦਿੱਤਾ ਹੈ, ਉੱਥੇ ਅੱਜ ਇਹ ਵੰਦੇ ਭਾਰਤ ਟ੍ਰੇਨ ਦੇ ਕੇ ਉਹਨਾਂ ਨੇ ਇੱਕ ਐਡੀਸ਼ਨ ਜਿਹੜੀ ਹੈ ਉਹ ਰੇਲਵੇ ਦੇ ਇਸ ਸਿਸਟਮ ਵਿੱਚ ਕੀਤੀ ਹੈ। ਸੋ ਮੈਂ ਆਉਣ ਵਾਲੇ ਸਮੇਂ ਲਈ ਵੀ ਦੱਸ ਦਿਆਂ ਕਿ ਜਦੋਂ ਮੈਂ ਸਾਂਸਦ ਸੀਗਾ, ਮੈਂ ਆਵਾਜ਼ ਉਠਾਈ ਸੀਗੀ ਬੁਲੇਟ ਟ੍ਰੇਨ ਦੇ ਲਈ ਕਿ ਦਿੱਲੀ ਤੋਂ ਅੰਮ੍ਰਿਤਸਰ ਕੋਈ ਪਹਿਲੀ ਬੁਲੇਟ ਟ੍ਰੇਨ। ਅਸੀਂ ਤੇ ਸੁਪਨੇ ਹੀ ਦੇਖਦੇ ਰਹੇ। ਮੈਂ ਤੁਹਾਨੂੰ ਪਹਿਲੇ ਵੀ ਦੱਸਣਾ ਕਿ ਮੈਂ ਜਦੋਂ ਜਾਪਾਨ ਵਿੱਚ ਪੜ੍ਹਦਾ ਸੀ 1987 ਵਿੱਚ, ਤੇ ਮੈਂ ਬੁਲੇਟ ਟ੍ਰੇਨ ਦੇ ਵਿੱਚ, ਸ਼ਿੰਕਾਨਸਨ ਉਹਨੂੰ ਕਹਿੰਦੇ ਸੀ ਜਾਪਾਨ the language ਵਿੱਚ, ਉਹਦੇ ਵਿੱਚ ਟਰੈਵਲ ਕੀਤਾ ਸੀ। ਔਰ ਅੱਜ ਉਹ ਟ੍ਰੇਨ ਜਿਹੜੀ ਹੈਗੀ ਹੈ, ਉਹ ਸਾਡੇ ਦੇਸ਼ ਵਿੱਚ ਤੇ ਸੁਪਨਾ ਹੀ ਬਣੀ ਰਹੀ 70 ਸਾਲ, ਅਸੀਂ ਸੁਪਨੇ ਹੀ ਦੇਖਦੇ ਰਹੇ। ਔਰ ਉਹ ਸੁਪਨਾ ਸਾਕਾਰ ਕਿਹਨੇ ਕੀਤਾ ਹੈ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਇਹ ਆਪੋਜੀਸ਼ਨ ਦੀ ਜਿਹੜੀ ਠੱਗਬੰਧਨ ਪਾਰਟੀਆਂ ਨੇ, ਇਹ ਮਜ਼ਾਕ ਉਡਾ ਰਹੀਆਂ ਸੀ ਕਿ ਇਹ ਕਿਸ ਤਰ੍ਹਾਂ ਹੋਏਗਾ, ਔਰ ਉਹ ਹੋ ਗਿਆ ਹੈ। ਅੱਜ ਟਰੈਕ ਬਣ ਰਿਹਾ ਹੈ। ਮੁੰਬਈ ਔਰ ਅਹਿਮਦਾਬਾਦ ਦੇ ਵਿੱਚ ਪਹਿਲੀ ਬੁਲੇਟ ਟ੍ਰੇਨ ਜਿਹੜੀ ਕਿ 360 ਕਿਲੋਮੀਟਰ ਦੀ ਸਪੀਡ ਤੇ ਚੱਲਦੀ ਹੈ, ਉਹ ਟ੍ਰੇਨ ਜਿਹੜੀ ਹੈ ਉਹਦਾ ਟਰੈਕ ਬਣ ਰਿਹਾ ਹੈ। ਔਰ ਤੁਹਾਨੂੰ ਖੁਸ਼ਖਬਰੀ ਮੈਂ ਦੇ ਦਿੱਤੀ ਸੀ ਕਿ 2018 ਦੇ ਵਿੱਚ ਉਹ ਮੇਰੀ ਡਿਮਾਂਡ ਦੇ ਉੱਤੇ ਮੈਂ ਪਾਰਲੀਮੈਂਟ 'ਚ ਬੋਲਿਆ ਸੀਗਾ, ਅੰਮ੍ਰਿਤਸਰ ਔਰ ਦਿੱਲੀ ਦੇ ਵਿੱਚ, ਇਸ ਗੁਰੂ ਨਗਰੀ ਔਰ ਦਿੱਲੀ ਦੇ ਵਿੱਚ ਬੁਲੇਟ ਟ੍ਰੇਨ ਵੀ ਪਾਸ ਹੋ ਗਈ ਹੈ। ਤੁਹਾਨੂੰ ਖੁਸ਼ੀ ਹੋਏਗੀ ਸੁਣ ਕੇ ਕਿ ਬੁਲੇਟ ਟ੍ਰੇਨ ਵੀ ਟੈਂਡਰਿੰਗ ਤੇ ਆ ਗਈ ਹੈ। You can check from the facts and the Google ਕਿ ਉਹ ਟੈਂਡਰਿੰਗ ਤੇ ਆ ਗਈ ਹੈ। ਔਰ ਆਉਣ ਵਾਲੇ ਸਮੇਂ ਵਿੱਚ ਅੰਮ੍ਰਿਤਸਰ ਤੋਂ ਦਿੱਲੀ ਦਾ ਜਿਹੜਾ ਸਫ਼ਰ ਹੈ, ਕੇਵਲ 2 ਘੰਟੇ। Can you imagine ਕਿ ਬਾਈ ਏਅਰ ਦਾ ਜਿੰਨਾ ਟਾਈਮ ਲੱਗਦਾ ਹੈ, 2 ਘੰਟੇ ਦੇ ਵਿੱਚ ਅਸੀਂ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਪਹੁੰਚ ਸਕਾਂਗੇ। ਇਹ ਕੀਰਤੀਮਾਨ ਵੀ ਜਿਹੜਾ ਹੈ, ਉਹ ਮੋਦੀ ਜੀ ਨੇ ਹਰੀ ਝੰਡੀ ਦੇ ਦਿੱਤੀ ਹੈ ਮੇਰੀ ਡਿਮਾਂਡ ਦੇ ਉੱਤੇ। ਉਹ ਪ੍ਰੋਸੈਸ ਜਿਹੜਾ ਹੈ, ਉਹ ਚੱਲ ਰਿਹਾ ਹੈਗਾ। ਮੈਂ ਤੁਹਾਨੂੰ ਇਸ ਕਾਂਗਰਸ ਦੀ ਔਰ ਆਮ ਆਦਮੀ ਪਾਰਟੀ ਦੀ ਜੋ ਸਰਕਾਰਾਂ ਨੇ ਧੱਕਾ ਕੀਤਾ ਹੈ, ਮੈਂ ਕੇਵਲ ਰੇਲਵੇ ਦੇ ਉੱਤੇ ਹੀ ਫੋਕਸ ਕਰਾਂਗਾ ਅੱਜ। ਜੋ ਧੱਕਾ ਕੀਤਾ ਸਾਡੇ ਨਾਲ, ਤੁਸੀਂ ਇਮੈਜਿਨ ਕਰੋ, ਮੈਂ ਪਾਰਲੀਮੈਂਟ ਵਿੱਚ ਬੋਲਿਆ ਸੀਗਾ ਔਰ ਪਾਰਲੀਮੈਂਟ ਦੇ ਵਿੱਚ ਸਵਰਗੀ ਅਰੁਣ ਜੇਤਲੀ ਜੀ ਉਸ ਵੇਲੇ ਵਿੱਤ ਮੰਤਰੀ ਸੀਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਔਰ ਅਰੁਣ ਜੇਤਲੀ ਜੀ ਨੂੰ ਮੈਂ ਬੇਨਤੀ ਕੀਤੀ ਸੀ ਔਰ ਮੇਰੀ ਬੇਨਤੀ ਤੋਂ ਨੀਤੀ ਆਯੋਗ ਚੋਂ ਉਹਨਾਂ ਨੇ 299 ਕਰੋੜ, ਇਹ ਜ਼ਰੂਰ ਲਿਖਣਾ, ਫੈਕਟ ਤੁਸੀਂ ਲਿਖਦੇ ਰਹੇ ਹੋ ਮੇਰੇ ਨਾਲ, 299 ਕਰੋੜ ਰੁਪਇਆ ਅੰਮ੍ਰਿਤਸਰ ਫਿਰੋਜ਼ਪੁਰ ਲਿੰਕ ਲਈ ਦਿੱਤਾ ਸੀ, ਜਿਹਦੇ ਨਾਲ ਅੰਮ੍ਰਿਤਸਰ ਤੋਂ ਮੁੰਬਈ ਦੇ ਲਈ ਇੱਕ ਹੋਰ ਰਸਤਾ ਸਾਨੂੰ ਮਿਲ ਜਾਣਾ ਸੀ। ਔਰ ਉਸ ਰਸਤੇ ਦੇ ਨਾਲ ਅੰਮ੍ਰਿਤਸਰ ਮੁੰਬਈ ਦੀ ਜਿਹੜੀ ਦੂਰੀ ਹੈ, ਉਹ 5 ਘੰਟੇ ਘਟ ਜਾਣੀ ਸੀਗੀ ਔਰ ਛੇ ਸਟੇਟਾਂ ਨੂੰ ਫਾਇਦਾ ਹੋਣਾ ਸੀ, ਪੰਜਾਬ, ਹਰਿਆਣਾ, ਹਿਮਾਚਲ ਔਰ ਹਰਿਆਣਾ, ਉਸੇ ਜਗ੍ਹਾ ਮਹਾਰਾਸ਼ਟਰਾ, ਰਾਜਸਥਾਨ ਔਰ ਗੁਜਰਾਤ। ਇਹ ਛੇ ਸਟੇਟਾਂ ਨੂੰ ਉਹ ਟ੍ਰੇਨ ਨੇ ਜੋੜਨਾ ਸੀ ਆਪਸ ਵਿੱਚ। ਆਰਮੀ ਦੀ ਮੂਵਮੈਂਟ ਦੇ ਲਈ ਉਹਦਾ ਰਸਤਾ ਹੀ ਅਲੱਗ ਹੋਣਾ ਸੀਗਾ। ਉਹ ਵਾਇਆ ਬਠਿੰਡਾ ਉਹ ਟ੍ਰੇਨ ਜਿਹੜੀ ਅੱਗੇ ਚੱਲਣੀ ਸੀ। ਇਹ ਫਿਰੋਜ਼ਪੁਰ ਲਿੰਕ ਜਿਹੜਾ ਹੈ, ਆਜ਼ਾਦੀ ਤੋਂ ਪਹਿਲੇ ਇਹ ਚੱਲਦਾ ਸੀ। ਸੋ ਮੈਂ, ਬਹੁਤ ਲੋਕਾਂ ਨੇ, ਮੇਰੇ ਤੋਂ ਪਹਿਲੇ ਦੇ ਐਮਪੀਆਂ ਨੇ ਸਿਰਫ ਵਾਅਦਾ ਹੀ ਕੀਤਾ, ਪਵਨ ਬਾਂਸਲ ਜੀ ਲੈ ਲਓ, ਨਵਜੋਤ ਸਿੱਧੂ ਲੈ ਲਓ, ਉਹ ਵਾਅਦੇ ਹੀ ਕਰਦੇ ਰਹੇ, ਹੋਇਆ ਨਹੀਂ। ਮੈਂ ਉਹਨੂੰ ਪੂਰਾ ਕੀਤਾ। ਔਰ ਉਸ ਤੋਂ ਬਾਅਦ ਅੱਜ ਸਭ ਤੋਂ ਤਰਾਸਦੀ ਕੀ ਹੈ, 299 ਕਰੋੜ ਰੁਪਇਆ ਜਿਹੜਾ ਪ੍ਰਧਾਨ ਮੰਤਰੀ ਜੀ ਔਰ ਜੇਤਲੀ ਜੀ, ਮੋਦੀ ਜੀ ਔਰ ਜੇਤਲੀ ਜੀ ਨੇ ਪਾਸ ਕਰ ਦਿੱਤਾ।
اوہ 2016 توں اکاؤنٹ چ پیا ہویا اے۔ اور پنجاب سرکار نے کی کرنا سیگا؟ کیول 40 کروڑ اوس سمیں صرف بھومی ادھیکرن جیہنوں کہندے آ لینڈ ایکوزیشن، اوہدے لئی خرچنا سیگا۔ اور اوہدے وی میں آرڈر کیتے، آرڈر کروائے پنجاب دی کانگریس سرکار توں۔ اوس ویلے اخباراں وچ وی ایہناں نے کمٹ کیتا کانگریس دی سرکار نے کہ اسیں کم شروع کیتا۔ میری گل DC Firozpur نال وی ہوئی، میری گل DC Tarn Taran نال وی ہوئی۔ اوہناں نے ایہہ کنفرم کیتا کہ بالکل ٹھیک ہیگا، اسیں ایہدے لئی ایلوکیٹ لینڈ ایکوزیشن کر رہے آں۔ اس گل نوں اج 4 سال ہو گئے، کانگریس دا راج نکل گیا۔ 299 کروڑ جیہڑے سینٹر نے دتے سی، اوتھے ہی پئے ہوئے نیں۔ ایہہ لوک کریڈٹ وار چ لگے ہوئے نیں۔ ایہناں نوں ایہہ کہو کہ دھیان تے تہاڈا جیہڑا مودی جی دی اپلبدھیاں تے آ جاندا اے، اپنے فیلیئر ول دھیان کرو، جیہڑا میں دھیان دوا رہیا واں۔ اوس توں بعد عام آدمی پارٹی دی سرکار نوں وی 2 سال ہو گئے۔ اج ایہناں کولوں اوہ جیہڑا زمین ادھیکرن سی 40 کروڑ روپیہ، اوہ نہیں کیتا گیا۔ اور امرتسر فیروزپور لنک، جیہدے توں اوہ امرتسر ممبئی دا رستہ کھلنا سی، جیہدے نال آرمی موومنٹ اوہ سانوں نویں ملنی سی، نویاں ٹرینز جیہڑیاں نیں، کیونکہ ایہہ پریزنٹ روٹ کافی کنجسٹڈ ہے، اوہ نہیں مل پا رہیاں۔ مودی سرکار دینا چاہندی ہے اوہ ٹرینز اس ریجن نوں۔ اوہ اک نواں ٹریک کمرشل ٹرینز لئی ملنا سی، اک نواں ٹریک گڈز ٹرین لئی، جیہڑیاں مال گڈیاں نیں، اوہدے لئی اوہ ٹریک جیہڑا ہے ملنا سی۔ اور جیہڑی گجرات دی پورٹ ہے، گجرات دی دیکھو ICP، integrated check post ہے ایتھے، تہانوں پتہ ہے بارڈر دے اتے، اوتھوں لے کے لنک جڑنا سیگا گجرات دی پورٹ دے نال، بزنس کنا ودھنا سیگا۔ پر ایہناں دی ناکامی، ایہناں دی نالائقی کر کے، کانگریس اور عام آدمی پارٹی دے کر کے اج اوہ 299 کروڑ روپیہ ہے، اوتھے ہی پیا ہویا ہے۔ اج امرتسر ریلوے سٹیਸ਼ਨ دا مودی جی اور سریش پربھو جی پہلے سیگے، سریش پربھو جی توں بعد پیوش گوئل جی منتری آئے، پیوش گوئل جی توں بعد اشونی ویشنو جی ساڈے منتری آئے۔ میں تناں دا دھنوادی ہاں کہ میں پارلیمنٹ چ بولیا تے اج امرتسر دا ریلوے سٹیਸ਼ਨ اسیں سب توں پنجاب دا خوبصورت ریلوے سٹیਸ਼ਨ بنا تا ہے۔ اج امرتسر ریلوے ਸਟੇਸ਼ਨ ਦੇ ਉੱਤੇ ਸਾਲਾਂ ਤੋਂ ਮੰਗ ਸੀਗੀ ਕਿ ਪਲੇਟਫਾਰਮ ਘੱਟ ਨੇ, ਸ਼ਤਾਬਦੀ ਜਾਂ ਹੋਰ ਟ੍ਰੇਨਜ਼ ਰੁਕ ਜਾਂਦੀਆਂ ਸੀ ਮਾਨਾਂਵਾਲੇ। ਦੋ ਨਵੇਂ ਪਲੇਟਫਾਰਮ ਅਸੀਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਉੱਤੇ ਬਣਾਏ ਨੇ ਜਦੋਂ ਮੈਂ ਸਾਂਸਦ ਸੀਗਾ। ਉਸ ਤੋਂ ਬਾਅਦ ਸਾਰੇ ਹੀ ਪਲੇਟਫਾਰਮਾਂ ਦੇ ਉੱਤੇ ਗ੍ਰੇਨਾਈਟ ਔਰ ਜਿਹੜਾ ਸਟੋਨ ਹੈ ਉਹ ਨਵਾਂ ਲਵਾਇਆ, ਕਿਉਂਕਿ ਚੂਹਿਆਂ ਨੇ ਖੁੱਡਾਂ ਮਾਰ ਦਿੱਤੀਆਂ ਸੀਗੀਆਂ। ਜੇਹੜੇ ਗਰੀਬ ਯਾਤਰੀ ਰਾਤ ਨੂੰ ਆ ਜਾਂਦੇ ਨੇ, ਸਵੇਰੇ ਉਹਨਾਂ ਨੇ ਟ੍ਰੇਨਸ ਫੜਨੀਆਂ ਹੁੰਦੀਆਂ ਨੇ, ਉਹਨਾਂ ਦੇ ਰਹਿਣ ਲਈ ਵੱਡਾ ਰੈਣ ਬਸੇਰਾ, ਖੁੱਲ੍ਹਾ ਹਾਲ ਸੈਂਟਰਲੀ ਕੂਲਡ ਬਣਾਇਆ, ਏਅਰ ਕੰਡੀਸ਼ਨ ਟਿਕਟ ਆਫਿਸ ਬਣਾਇਆ, ਵੇਟਿੰਗ ਰੂਮਸ ਬਣਾਏ, ਰਿਟਾਇਰਿੰਗ ਰੂਮਸ ਬਣਾਏ, ਉੱਥੇ ਸੋਲਰ ਲਾਈਟਸ ਲਗਵਾਈਆਂ, ਉੱਥੇ ਸੋਲਰ ਸਿਸਟਮ ਲਗਵਾਇਆ ਤਾਕਿ ਉਹ ਸੈਲਫ ਸਫੀਸ਼ੀਐਂਟ ਰੇਲਵੇ ਸਟੇਸ਼ਨ ਹੋਏ। ਉਹਦੇ ਨਾਲ ਬਾਹਰ ਪਾਰਕਿੰਗ ਦੀ ਸੁੰਦਰ ਵਿਵਸਥਾ ਕੀਤੀ ਹੈ, ਉਹਦੇ ਨਾਲ ਲਾਈਟਿੰਗ ਦੀ ਇਹ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਸੁੰਦਰ ਵਿਵਸਥਾ ਕੀਤੀ ਹੈ ਤਾਂ ਕਿ ਸਨੈਚਿੰਗ ਵਗੈਰਾ ਨਾ ਹੋ ਸਕੇ। CCTV cameras ਲਗਵਾਏ ਨੇ ਉੱਥੇ, ਉੱਥੇ ਸਕੈਨਰਜ਼ ਲਗਵਾਏ ਨੇ। ਉਸ ਰੇਲਵੇ ਸਟੇਸ਼ਨ ਦੇ ਉੱਤੇ ਅਸੀਂ LED lights ਦੇ ਨਾਲ ਉਸ ਰੇਲਵੇ ਸਟੇਸ਼ਨ ਨੂੰ ਇਲੂਮੀਨੇਟ ਕੀਤਾ ਹੈ। ਉੱਥੇ ਵੱਡਾ ਪੱਖਾ ਵੀ ਲਗਾਇਆ ਹੈ। ਤੇ ਉਸ ਲਿਹਾਜ਼ ਦੇ ਨਾਲ ਉਸ ਰੇਲਵੇ ਸਟੇਸ਼ਨ ਨੂੰ ਨਵੀਨੀਕਰਨ ਕਰਕੇ ਅੱਜ ਤੁਸੀਂ ਦੇਖਿਆ ਹੈ ਕਿ ਅੰਮ੍ਰਿਤਸਰ ਦਾ ਰੇਲਵੇ ਸਟੇਸ਼ਨ, ਔਰ ਬਹੁਤ ਜਲਦੀ ਉਹ ਜਿਹੜਾ ਰੈਸਟ ਹਾਊਸ ਹੈਗਾ ਉੱਥੇ, ਉਹਦੀ ਜਗ੍ਹਾ ਅਸੀਂ ਖੂਬਸੂਰਤ ਉਹਨੂੰ ਬਣਾਉਣ ਲੱਗੇ ਹਾਂ ਤਾਂ ਕਿ ਅੰਮ੍ਰਿਤਸਰ ਦੇ ਨਿਵਾਸੀ ਆ ਕੇ ਉੱਥੇ ਸ਼ਾਮ ਨੂੰ ਆਨੰਦ ਲੈ ਸਕਣ ਰੇਲਵੇ ਸਟੇਸ਼ਨ ਦੇ ਨਾਲ, ਔਰ ਉਸ ਰੈਸਟ ਹਾਊਸ ਨੂੰ ਅਸੀਂ ਸ਼ਿਫਟ ਕਰਕੇ ਨਵਾਂ ਬਣਾਵਾਂਗੇ। ਔਰ ਰੀਗੋ ਬ੍ਰਿਜ, ਉਹ ਵੀ ਸਾਡੀ ਮੋਦੀ ਸਰਕਾਰ, ਇਹ ਲੋਕ ਦੇਖਦੇ ਹੀ ਰਹਿ ਗਏ, ਅੱਜ ਮੋਦੀ ਸਰਕਾਰ ਜਿਹੜੀ ਹੈ ਉਹ ਰੀਗੋ ਬ੍ਰਿਜ ਦਾ ਵੀ ਜਿਹੜਾ ਪੈਂਡਿੰਗ ਨਿਰਮਾਣ ਹੈ ਉਹ ਕਰਨ ਵਾਲੀ ਹੈ। ਇਹਦੇ ਇਲਾਵਾ ਛੇਹਰਟੇ ਦੇ ਉੱਤੇ ਜਿੱਥੇ ਕਿ ਸੱਤ ਪਲੇਟਫਾਰਮ ਅੰਮ੍ਰਿਤਸਰ ਤੇ ਹੋ ਗਏ, ਤਿੰਨ ਪਲੇਟਫਾਰਮ ਜਿਹੜੇ ਨੇ ਉਹ ਅਸੀਂ ਛੇਹਰਟੇ ਦੇ ਉੱਤੇ ਨਵੇਂ ਬਣਾਏ ਨੇ। ਵਾਸ਼ਿੰਗ ਲਾਈਨ ਦੇ ਕਰਕੇ ਕਾਫੀ ਗੱਡੀਆਂ ਲੇਟ ਹੋ ਜਾਂਦੀਆਂ ਸੀ, ਇੱਕ ਵਾਸ਼ਿੰਗ ਲਾਈਨ ਸੀ, ਅਸੀਂ ਚਾਰ ਵਾਸ਼ਿੰਗ ਲਾਈਨਾਂ ਜਿਹੜੀਆਂ ਨੇ ਉਹ ਹੁਣ ਬਣਾ ਦਿੱਤੀ ਹੈ। ਤੇ ਛੇਹਰਟਾ ਰੇਲਵੇ ਸਟੇਸ਼ਨ ਨੂੰ ਵੀ ਅਸੀਂ ਆਲਟਰਨੇਟਿਵ ਰੇਲਵੇ ਸਟੇਸ਼ਨ ਜਿਹੜਾ ਹੈ ਉਹ ਹੁਣ ਬਣਾਇਆ ਹੈ। ਸੋ ਇਹ ਜਿਹੜਾ ਨਵੀਨੀਕਰਨ ਦਾ ਸਾਰਾ ਕ੍ਰੈਡਿਟ ਹੈਗਾ, ਇਹ ਜਾਂਦਾ ਹੈ ਪ੍ਰਧਾਨ ਮੰਤਰੀ। ਮੈਨੂੰ ਇੱਕ ਗੱਲ ਦੱਸੋ, ਮਨਮੋਹਨ ਸਿੰਘ ਜੀ 10 ਸਾਲ ਰਹੇ, ਕਾਂਗਰਸ ਦੇ ਪ੍ਰਧਾਨ ਮੰਤਰੀ ਸੀ, ਮੈਨੂੰ ਦੱਸੋ ਰੇਲਵੇ ਸਟੇਸ਼ਨ ਤੇ ਕੋਈ MP ਗਿਆ? ਮੈਨੂੰ ਇੱਕ MP ਦਾ ਨਾਂ ਦੱਸੋ, ਸਿਵਾਏ ਝੂਠੀਆਂ ਝੰਡੀਆਂ ਦੇਣ ਤੋਂ ਇਲਾਵਾ। ਇਹ ਕਾਂਗਰਸ ਦੇ ਲੀਡਰ ਜਿਹੜੇ ਨੇ ਜਾਂ ਆਮ ਆਦਮੀ ਦੇ ਲੀਡਰ ਹੈ, ਇਹਨਾਂ ਨੂੰ ਝੰਡੀ ਦੇਣੀ ਈ ਆਉਂਦੀ ਹੈ ਟ੍ਰੇਨ ਨੂੰ, ਉਸ ਤੋਂ ਬਾਅਦ ਇਹ ਗਾਇਬ ਹੋ ਜਾਂਦੇ ਨੇ ਆਪਣੇ ਭੋਗ ਵਿਲਾਸ ਦੇ ਵਿੱਚ। ਮੈਂ ਚੈਲੰਜ ਦੇ ਕੇ ਕਹਿੰਦਾ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਬਾਰੇ ਇਹ ਪ੍ਰੈਸ ਕਾਨਫਰੰਸ ਕਰਕੇ, ਇਹ ਵਾਈਟ ਪੇਪਰ ਜਾਰੀ ਕਰਕੇ ਇਹ ਕਾਂਗਰਸ ਤੇ ਆਮ ਆਦਮੀ ਪਾਰਟੀ ਇਹ ਆਪਣਾ ਦੱਸੇ ਕਿ ਉਹਨਾਂ ਨੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਲਈ ਉਹਨਾਂ ਦੀ ਕੰਟਰੀਬਿਊਸ਼ਨ ਕੀ ਰਹੀ ਹੈ ਪਿਛਲੇ ਸਾਲਾਂ ਦੇ ਵਿੱਚ। ਮੈਂ ਉਹਨਾਂ ਨੂੰ ਖੁੱਲ੍ਹਾ ਚੈਲੰਜ ਦੇਣਾ, ਜੇ ਕੰਟਰੀਬਿਊਸ਼ਨ ਰਹੀ ਹੈ ਤੇ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀਗਾ, ਉਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਹੜੇ ਰੇਲਵੇ ਮਿਨਿਸਟਰ ਸੁਰੇਸ਼ ਪ੍ਰਭੂ ਜੀ, ਪਿਊਸ਼ ਗੋਇਲ ਜੀ, ਅਸ਼ਵਨੀ ਵੈਸ਼ਨਵ ਜੀ ਦੇ ਸਹਿਯੋਗ ਦੇ ਨਾਲ ਸ਼ਵੇਤ ਮਲਿਕ ਸਾਂਸਦ ਵੱਲੋਂ ਅੱਜ ਉਹਨੂੰ ਜ਼ੀਰੋ ਤੋਂ ਬੈਸਟ ਰੇਲਵੇ ਸਟੇਸ਼ਨ ਆਫ ਪੰਜਾਬ ਬਣਾਇਆ ਗਿਆ। ਔਰ ਇਸ ਤੋਂ ਬਾਅਦ ਵਰਲਡ ਕਲਾਸ ਰੇਲਵੇ ਸਟੇਸ਼ਨ ਬਣਾਉਣ ਦੀ ਸੂਚੀ 'ਚ ਵੀ ਅੰਮ੍ਰਿਤਸਰ ਨੂੰ ਜਿਹੜਾ ਹੈ ਉਹ ਸਥਾਨ ਦਵਾ ਦਿੱਤਾ ਗਿਆ ਹੈ। ਉਹ ਪਹਿਲੀ ਸੂਚੀ 'ਚ ਸੁਰੇਸ਼ ਪ੍ਰਭੂ ਜੀ ਤੋਂ ਸਥਾਨ ਦਵਾਤਾ ਸੀ, ਉਹਦੇ ਤੇ ਵੀ ਸਟੇਸ਼ਨ ਡਿਵੈਲਪਮੈਂਟ ਕਾਰਪੋਰੇਸ਼ਨ ਜਿਹੜੀ ਹੈ ਉਹ ਕੰਮ ਕਰ ਰਹੀ ਹੈ। ਸੋ ਤੁਸੀਂ ਦੇਖੋ ਕਿ ਜਿੱਥੇ ਤੁਹਾਨੂੰ ਅੱਜ ਵੰਦੇ ਭਾਰਤ ਟ੍ਰੇਨ ਮੋਦੀ ਜੀ ਨੇ ਦੇ ਦਿੱਤੀ, ਅਸ਼ਵਨੀ ਵੈਸ਼ਨਵ ਜੀ ਨੇ ਦੇ ਦਿੱਤੀ, ਉੱਥੇ ਤੁਹਾਨੂੰ ਬੁਲੇਟ ਟ੍ਰੇਨ ਵੀ ਮਿਲਣ ਵਾਲੀ ਹੈ। ਸੋ ਮੈਂ ਬੇਨਤੀ ਕਰਾਂਗਾ ਕਿ ਮੋਦੀ ਜੀ ਜੈਸਾ ਪ੍ਰਧਾਨ ਮੰਤਰੀ ਅੱਜ ਦੇਸ਼ ਨੂੰ ਮਿਲਿਆ, ਜਿਹੜਾ ਗਰੀਬ ਦਾ ਪ੍ਰਧਾਨ ਮੰਤਰੀ ਹੈ, ਜਿਹੜਾ ਪਿਛੜਿਆਂ ਦਾ ਪ੍ਰਧਾਨ ਮੰਤਰੀ ਹੈ, ਜਿਹੜਾ SC ਵਰਗ ਦਾ ਪ੍ਰਧਾਨ ਮੰਤਰੀ ਹੈ, ਜਿਹੜਾ OBC ਵਰਗ ਦਾ ਪ੍ਰਧਾਨ ਮੰਤਰੀ ਹੈ, ਜਿਹੜਾ ਆਦੀਵਾਸੀਆਂ ਦਾ ਪ੍ਰਧਾਨ ਮੰਤਰੀ ਹੈ। ਔਰ ਉਹ ਇਹ ਕਹਿੰਦੇ ਨੇ, ਪੰਡਤ ਦੀਨ ਦਿਆਲ ਉਪਾਧਿਆਇ ਜੀ ਨੇ ਕਿਹਾ ਸੀ ਕਿ ਜਿਹੜਾ ਲਾਈਨ ਲੱਗਦੀ ਹੈ, ਜਦ ਤੱਕ ਆਖਰੀ ਲਾਈਨ ਵਿੱਚ ਖੜਾ ਗਰੀਬ ਵਿਅਕਤੀ, ਉਹਨੂੰ ਸਰਵ ਸੁਵਿਧਾ ਨਹੀਂ ਮਿਲ ਜਾਂਦੀ, ਅਸੀਂ ਸਫਲ ਨਹੀਂ ਹੋਵਾਂਗੇ। ਸੋ ਉਸੇ ਹੀ ਪ੍ਰਿੰਸੀਪਲ ਦੇ ਉੱਤੇ, ਜਿਹੜਾ ਦੀਨ ਦਿਆਲ ਉਪਾਧਿਆਏ ਜੀ ਦਾ ਅੰਤੋਦਯ ਦਾ ਜਿਹੜਾ ਪ੍ਰਿੰਸੀਪਲ ਸੀਗਾ, ਉਹਦੇ ਤੇ ਮੋਦੀ ਜੀ ਅੱਜ ਕੰਮ ਕਰ ਰਹੇ ਨੇ। ਸੋ ਅੱਜ ਹਰ ਪਾਸੇ ਸਰਵਪੱਖੀ ਵਿਕਾਸ ਇਸ ਦੇਸ਼ ਦਾ 9.5 ਸਾਲ ਵਿੱਚ ਹੋਇਆ ਹੈ। ਦੇਸ਼ ਜਿਹੜਾ ਵਿਸ਼ਵ ਸ਼ਕਤੀ ਬਣਨ ਜਾ ਰਿਹਾ ਹੈ। ਅਹੰਕਾਰ ਨਹੀਂ ਕਰਦੇ ਅਸੀਂ, ਕਲੇਮ ਨਹੀਂ ਕਰਾਂਗੇ, ਪਰ ਇਹ ਕਲੇਮ ਕਰਾਂਗੇ ਕਿ ਅਸੀਂ ਦੇਸ਼ ਨੂੰ ਵਿਸ਼ਵ ਗੁਰੂ ਬਣਾਵਾਂਗੇ, ਜਿਹੜਾ ਕਿ ਸਾਰੀ ਦੁਨੀਆ ਨੂੰ ਸਿੱਖਿਆ ਦੇਵੇਗਾ। ਅਸੀਂ ਦੇਸ਼ ਨੂੰ ਸੋਨੇ ਦੀ ਚਿੜੀਆ ਬਣਾਵਾਂਗੇ, ਜਿਹੜਾ ਬਾਰ-ਬਾਰ ਵਿਦੇਸ਼ੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਇਹ ਵਿਪਕਸ਼ੀ ਪਾਰਟੀਆਂ, ਚਾਹੇ ਉਹ ਰਾਸ਼ਟਰੀ ਜਨਤਾ ਦਲ ਹੋਏ, ਚਾਹੇ ਉਹ TMC ਹੋਏ, ਚਾਹੇ ਉਹ ਅਖਿਲੇਸ਼ ਯਾਦਵ ਦੀ ਪਾਰਟੀ ਹੋਏ, ਇਹ ਜਿੰਨੀਆਂ ਠੱਗ ਬੰਧਨ ਦੀਆਂ ਪਾਰਟੀਆਂ ਹੈਗੀਆਂ ਨੇ, ਇਹਨਾਂ ਨੇ ਲੁੱਟ ਲਿਆ। ਅੱਜ ਉਸ ਦੇਸ਼ ਨੂੰ ਦੁਬਾਰਾ ਪਟਰੀ ਤੇ ਲੈ ਕੇ ਆਏ ਨੇ ਮੋਦੀ ਜੀ। ਅੱਜ ਇਹ ਦੇਸ਼ ਜਿਹੜਾ ਹੈ, ਉਹ ਦੁਨੀਆ ਦੀ 10ਵੇਂ ਨੰਬਰ ਤੇ ਅਰਥ ਵਿਵਸਥਾ ਸੀ ਜਦੋਂ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਸੀ। ਅੱਜ ਦੁਨੀਆ ਦੇ ਵਿੱਚ ਸਾਡਾ ਦੇਸ਼ ਪੰਜਵੇਂ ਨੰਬਰ ਦੀ ਅਰਥ ਵਿਵਸਥਾ ਹੋ ਗਈ ਹੈ। ਔਰ ਮੋਦੀ ਜੀ ਨੇ ਇਹ ਪ੍ਰਣ ਲਿਆ ਹੈ ਕਿ ਜਦੋਂ 100 ਸਾਲ ਪੂਰੇ ਹੋਣਗੇ ਇਸ ਦੇਸ਼ ਦੀ ਆਜ਼ਾਦੀ ਨੂੰ, ਇਹ ਦੇਸ਼ ਅਰਥ ਵਿਵਸਥਾ ਵਿੱਚ ਦੁਨੀਆ ਦਾ ਨੰਬਰ 1 ਦੇਸ਼ ਹੋਏਗਾ ਔਰ ਦੁਨੀਆ ਦਾ ਸਭ ਤੋਂ ਸਮਰਿੱਧ ਦੇਸ਼ ਹੋਏਗਾ। ਅੱਜ ਵੀ ਲੋਕ ਜਿਹੜੇ ਨੇ, ਮੋਦੀ ਜੀ ਵਿਸ਼ਵ ਦੇ ਸਭ ਤੋਂ ਪ੍ਰਸਿੱਧ ਨੇਤਾ ਨੇ, ਇਹ ਸਰਵੇ ਕਹਿ ਰਹੇ ਨੇ, ਇਹ ਜੋ ਉਹਨਾਂ ਨੇ ਸੈਂਸਸ ਕਰਵਾਇਆ ਉਹ ਕਹਿ ਰਿਹਾ ਹੈ, ਔਰ ਦੁਨੀਆ ਅੱਜ ਦੇਖ ਰਹੀ ਹੈ ਸਾਡੇ ਪ੍ਰਧਾਨ ਮੰਤਰੀ ਜੀ ਵੱਲ ਕਿ ਜੇ ਦੁਨੀਆ ਦਾ ਵਿਕਾਸ, ਦੁਨੀਆ ਦੀ ਸ਼ਾਂਤੀ ਕਿਸੇ ਦੇ ਹੱਥ ਦੇ ਵਿੱਚ ਸੁਰੱਖਿਅਤ ਹੈ ਤੇ ਉਹ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ।
ਮਲਿਕ ਸਾਹਿਬ, 299 ਕਰੋੜ ਦੀ ਆਪਾਂ ਗੱਲ ਕੀਤੀ ਹੈ ਅੰਮ੍ਰਿਤਸਰ ਫਿਰੋਜ਼ਪੁਰ ਲਿੰਕ ਰੋਡ। ਜੀ। ਇਹ ਜਿਹੜਾ ਭੇਟ ਚੜ੍ਹਿਆ, ਇਹ ਇਸ ਲਈ ਭੇਟ ਚੜ੍ਹ ਗਿਆ ਕਿ ਸੈਂਟਰ 'ਚ BJP ਸਰਕਾਰ ਸੀ, ਇੱਥੇ ਵਿਰੋਧੀਆਂ ਪਾਰਟੀਆਂ ਸੀ। ਜੀ। ਕੀ ਇਹ ਨਹੀਂ ਚਾਹੀਦਾ ਹੁੰਦਾ, ਜਿੱਦਾਂ ਲੋਕ ਇਹ ਸੋਚਦੇ ਨੇ ਕਿ ਜੋ ਸੂਬਾ ਸਰਕਾਰ ਹੈ ਉਹਦੀਆਂ ਹੀ ਕਾਰਪੋਰੇਸ਼ਨਾਂ ਬਣਨ, ਉਹਦੀਆਂ ਪੰਚਾਇਤਾਂ ਬਣਨ, ਜੇਕਰ ਦੇਸ਼ 'ਚ BJP ਦੀ ਸਰਕਾਰ ਹੈ ਤਾਂ ਸੂਬਾ ਸਰਕਾਰ ਵੀ BJP ਦੀ ਹੋਣੀ ਚਾਹੀਦੀ?
ਐਸਾ ਹੈ ਕਿ ਮੈਂ ਤੇ ਬੇਨਤੀ ਕਰਾਂਗਾ ਜੀ ਕਿ ਜਿੱਥੇ ਡਬਲ ਇੰਜਨ ਦੀ ਸਰਕਾਰ ਬਣੀ, ਮੋਦੀ ਜੀ ਦੀ ਸਰਕਾਰ ਕੇਂਦਰ ਦੀ, ਅੱਜ ਉੱਤਰ ਪ੍ਰਦੇਸ਼ ਦੇਖ ਲਓ ਜਾਂ ਹੋਰ ਪ੍ਰਦੇਸ਼ ਦੇਖ ਲਓ, ਜਿੱਥੇ ਡਬਲ ਇੰਜਨ ਦੀ ਸਰਕਾਰ ਬਣੀ, ਉਹ ਮੋਦੀ ਜੀ ਹਮੇਸ਼ਾ ਕਹਿੰਦੇ ਨੇ, ਔਰ ਪੰਜਾਬ ਵਿੱਚ ਵੀ ਡਬਲ ਇੰਜਨ ਦੀ ਸਰਕਾਰ ਬਣੇਗੀ, ਅਗਲੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣੇਗੀ। ਔਰ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵਿਤਕਰਾ ਨਹੀਂ ਕਰਦੀ। ਉਹਨਾਂ ਨੇ, ਭਾਵੇਂ ਕਾਂਗਰਸ ਦੀ ਸਰਕਾਰ ਸੀਗੀ, ਭਾਵੇਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਪਣਾ ਸ਼ੇਅਰ 299 ਕਰੋੜ ਰੁਪਇਆ ਦੇ ਦਿੱਤਾ ਹੈ। ਇਹ ਜਿਹੜਾ ਇਹਨਾਂ ਦੇ ਜ਼ਿੰਮੇਵਾਰੀ ਸੀਗੀ, ਇਹ ਪਿਛਲੇ 2016 ਤੋਂ ਲੈ ਕੇ 2023 ਤੱਕ 7 ਸਾਲ ਵਿੱਚ ਕਿੱਥੇ 300 ਕਰੋੜ ਤੇ ਕਿੱਥੇ 40 ਕਰੋੜ। ਤੁਸੀਂ ਇਹਨੂੰ ਕਨਫਰਮ ਕਰੋ ਔਰ ਇਹਨਾਂ ਤੋਂ ਜਵਾਬ ਲਓ। ਜਨਤਾ ਦੀ ਕਚਹਿਰੀ 'ਚ ਇਹਨਾਂ ਤੋਂ ਜਵਾਬ ਲਓ। ਤੁਸੀਂ ਚੌਥਾ ਸਤੰਭ ਹੋ ਲੋਕਤੰਤਰ ਦੇ, ਜਵਾਬ ਲਓ ਕਿ ਤੁਸੀਂ ਉਹ ਲੈਂਡ ਐਕੁਜ਼ੀਸ਼ਨ ਕਿਉਂ ਨਹੀਂ ਕੀਤੀ।
ਨਿਤਿਨ ਗਡਕਰੀ ਜੀ ਨੇ ਜਦੋਂ ਅੰਮ੍ਰਿਤਸਰ ਆਏ ਸੀ, ਉਹਨਾਂ ਨੇ ਭਗਵੰਤ ਮਾਨ ਜੀ ਨੂੰ ਕਿਹਾ ਸੀ ਕਿ ਜੇਕਰ
ਰੇਲਵੇ ਤੇ ਜੀ। Today we'll focus on railway only. I have encyclopedia to explain the achievements of my government. I can speak for 5 hours, 10 hours on the achievements of my Modi government, but today I request you all friends to concentrate on this Contribution of Modi ji for this train, Vande Bharat only, or railway concerning question concerning railways only.
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਚਲੋ, ਇੱਕ ਇੱਕ ਕਰਕੇ ਦੋਸਤੋ।
ਸ਼ਤਾਬਦੀ ਤੋਂ ਕਿਰਾਇਆ ਘੱਟ ਹੋਏਗਾ, ਵੱਧ ਹੋਏਗਾ ਭਾਈ?
ਐਸਾ ਹੈ ਜੀ ਕਿ ਕਿਰਾਇਆ ਜਿਹੜਾ ਹੈ ਉਹ ਤੇ ਸ਼ਾਇਦ ਥੋੜ੍ਹਾ ਜਿਹਾ ਡਿਫਰੈਂਸ ਹੋਏ, ਪਰ ਸੁਵਿਧਾ ਦੇਖੋ ਕਿੰਨੀ ਹੈ ਕਿ ਕਿਤੇ ਬਾਈ ਏਅਰ ਦੇ ਨਾਲ ਕੰਪੇਅਰ ਕਰੋ ਨਾ ਕਿ ਅੱਜ ਤੁਸੀਂ ਸੁਣੋ, ਤੁਸੀਂ ਦੇਖੋ ਅੰਮ੍ਰਿਤਸਰ ਤੋਂ ਦਿੱਲੀ ਜਾਂਦੇ ਹੋ, 1.5 ਘੰਟਾ ਪਹਿਲੇ ਏਅਰਪੋਰਟ ਤੇ ਜਾਂਦੇ ਹੋ, ਉਸ ਤੋਂ ਬਾਅਦ ਸਵਾ ਘੰਟੇ ਦੀ ਫਲਾਈਟ ਹੁੰਦੀ ਹੈ, ਉਸ ਤੋਂ ਬਾਅਦ ਉਤਰਦੇ ਉਤਰਦੇ ਬੈਗੇਜ ਲੈਂਦਿਆਂ ਤੁਹਾਨੂੰ ਘੰਟਾ ਲੱਗ ਜਾਂਦਾ ਹੈ, ਫਿਰ ਦਿੱਲੀ ਦੀ ਏਅਰਪੋਰਟ ਤੋਂ ਘਰ ਪਹੁੰਚਦੇ 1 ਘੰਟਾ ਲੱਗ ਜਾਂਦਾ ਹੈ, ਓਨੀ ਦੇਰ ਹੀ ਤੁਸੀਂ ਵੰਦੇ ਭਾਰਤ ਵਿੱਚ ਉੱਥੇ ਪਹੁੰਚ ਜਾਣਾ ਹੈਗਾ, compare with air ticket.
Amritsar ਦੇ ਕਾਂਗਰਸੀ ਐਮਪੀ ਕਹਿ ਰਹੇ ਨੇ ਕਿ ਇਹ ਸਿਹਰਾ ਜਿਹੜਾ ਮੈਨੂੰ ਜਾਂਦਾ ਆ, ਮੇਰੀ ਮਿਹਨਤ।
ਨਹੀਂ, ਨਹੀਂ, ਮੈਂ ਚਲੋ ਕਟਾਕਸ਼ ਨਹੀਂ ਕਰਾਂਗਾ। ਮੈਂ ਤਾਂ ਸਿਰਫ ਉਹਨਾਂ ਨੂੰ, ਆਪਣੇ ਛੋਟੇ ਭਾਈ ਗੁਰਜੀਤ ਔਜਲਾ ਜੀ ਨੂੰ ਕਹਾਂਗਾ ਕਿ ਉਹ ਐਮਪੀ ਨੇ, ਉਹ 300 ਕਰੋੜ ਰੁਪਏ ਵਾਲਾ ਜਿਹੜਾ ਮੈਂ ਉਹਨਾਂ ਨੂੰ ਪ੍ਰਸ਼ਨ ਕੀਤਾ, ਉਹਦਾ ਜਵਾਬ ਦੇਣ ਕਿ ਉਹ ਕਾਂਗਰਸ, ਉਹ ਜੇ ਦੇਖੋ, ਔਜਲਾ ਸਾਹਿਬ ਮੇਰੇ ਛੋਟੇ ਭਾਈ ਨੇ, ਐਮਪੀ ਨੇ, ਉਹਨਾਂ ਨੂੰ ਆਪਣੀ ਡੈਮੋਕ੍ਰੈਟਿਕ ਡਿਊਟੀ ਨੂੰ ਕਰਨਾ ਚਾਹੀਦਾ ਹੈ। ਉਹਨਾਂ ਨੂੰ ਮੈਂ ਕਹਾਂਗਾ ਕਿ ਤੁਸੀਂ ਇਹ ਉਪਰਾਲਾ ਕਰੋ ਕਿ ਜਿਹਦੇ ਨਾਲ ਕਾਂਗਰਸ ਦੇ ਟਾਈਮ ਤੇ ਹੋ ਨਹੀਂ ਸਕਿਆ, ਉਦੋਂ ਵੀ ਐਮਪੀ ਸੀਗੇ, ਤੋ ਅੱਜ ਉਪਰਾਲਾ ਕਰੋ ਜਿਹਦੇ ਨਾਲ ਉਹ ਲੈਂਡ ਐਕੁਜੀਸ਼ਨ ਹੋ ਕੇ ਅਸੀਂ ਨਵਾਂ ਟਰੈਕ ਬਣਾ ਸਕੀਏ। ਇਹਨੂੰ ਤਾਂ ਉਪਲਬਧੀ ਕਹਾਂਗੇ। ਤੋ ਮੈਂ ਉਹਨਾਂ ਨੂੰ ਇਹ ਕਹਿਣਾ ਵਾਂ ਕਿ ਉਹ ਇੱਧਰ ਫੋਕਸ ਕਰਨ ਔਰ ਇਹਨੂੰ ਧਿਆਨ ਦੇਣ, ਜਿਹੜਾ ਕਿ 7 ਸਾਲ ਤੋਂ ਪਹਿਲੇ ਕਾਂਗਰਸ ਦੀ ਉਹਨਾਂ ਦੀ ਸਰਕਾਰ ਨੇ ਔਰ ਅੱਜ ਆਮ ਆਦਮੀ ਪਾਰਟੀ ਸਰਕਾਰ ਨੇ ਸਿਰਫ ਜਿਹਨੂੰ ਕਹਿੰਦੇ ਦ્વેਸ਼ ਦੇ ਨਾਲ ਅੱਜ ਲੋਕਾਂ ਦਾ, ਲੋਕਤੰਤਰ ਦਾ ਕਤਲ ਕੀਤਾ ਹੈ। ਲੋਕਤੰਤਰ ਦਾ ਕਤਲ ਕੀਤਾ ਹੈ ਕਿ ਜੋ ਲੋਕਾਂ ਨੂੰ ਸੁਵਿਧਾ ਮਿਲਣੀ ਚਾਹੀਦੀ ਹੈ, ਉਹ ਸੁਵਿਧਾ ਇਸ ਕਰਕੇ ਇਹਨਾਂ ਨੇ ਸਿਰਫ ਜੈਲਸੀ ਦੇ ਵਿੱਚ, ਪਾਰਟੀ ਬਾਜ਼ੀ 'ਚ ਰੋਕੀ ਹੈ। ਮੋਦੀ ਸਰਕਾਰ ਦੇ 300 ਕਰੋੜ ਅੱਜ ਵੀ ਬੈਂਕ 'ਚ ਪਏ ਨੇ।
ਮਲਿਕ ਸਾਹਿਬ, ਤੁਸੀਂ ਕਹਿੰਦੇ ਹੋ ਸਾਰੀਆਂ ਸਰਕਾਰਾਂ ਦੀ ਗੱਲ ਕਰਦੇ ਹੋ।
ਹਾਂ, ਭੰਡਾਰੀ ਸਾਹਿਬ।
ਮਲਿਕ ਸਾਹਿਬ, ਸਾਰੀਆਂ ਸਰਕਾਰਾਂ, ਚਾਹੇ BJP, Congress, Aam Aadmi party, Gobindgarh fort ਦੇ ਨਾਲ ਰੋਡ ਆ ਜਿਹੜੀ ਉਹ ਨਾਲ ਨਾਈਆਂ ਵਾਲੇ ਮੋੜ ਦੀ, ਪੰਜਾਬ ਦਾ, ਮਤਲਬ ਅੰਮ੍ਰਿਤਸਰ ਦਾ ਮੇਜਰ ਇਸ਼ੂ ਹੈ ਉਹ, ਉਹਦੇ ਤੇ ਕੋਈ ਲੀਡਰ ਕਿਉਂ ਨਹੀਂ ਬੋਲਦਾ?
ਨਹੀਂ, ਐਸਾ ਹੈ।
ਇਹ ਪਿਛਲੇ ਕਈ ਗੱਲ ਹੈ, ਕਿੰਨੇ ਸਾਲਾਂ ਤੋਂ ਰੋਡ ਜਿਹੜੀ ਬੰਦ ਪਈ ਹੈ, ਕੀ ਰੀਜ਼ਨ ਹੈ ਵੀ ਉਹਦੇ ਤੇ ਵੀ ਅਸੀਂ ਕੋਈ ਵੀ ਲੀਡਰ ਜਾਂ ਕੋਈ ਵੀ ਪਾਰਟੀ ਉਹਦੇ ਉੱਤੇ ਬੋਲ ਨਹੀਂ ਪਾਇਆ, ਉਹ ਰੋਡ ਨਹੀਂ ਖੁਲਵਾ ਪਾਈ?
ਮੈਂ ਤੁਹਾਡੇ ਨਾਲ, ਐਸਾ ਹੈ ਕਿ ਮੈਂ ਤੁਹਾਡੇ ਨਾਲ ਸਮਰਥਨ ਕਰਨਾ ਕਿ ਇਹ ਗੋਬਿੰਦਗੜ੍ਹ ਫੋਰਟ ਵਾਲੀ ਸੜਕ, ਬਿਲਕੁਲ ਤੁਹਾਡਾ ਠੀਕ question, it is very important. ਮੈਂ ਜਿਹੜੀ ਮਾਨ ਸਰਕਾਰ ਹੈ, ਉਹਨਾਂ ਨੂੰ ਕਹਾਂਗਾ ਕਿ ਤੁਰੰਤ ਇਹ ਸੜਕ ਬਣਵਾਈ ਜਾਏ।
ਜਿਹੜੀ ਫੋਗ ਦੇ ਕਾਰਨ, ਧੁੰਦ ਕਾਰਨ ਟ੍ਰੇਨਾਂ ਤੇ ਕਾਫੀ ਜ਼ਿਆਦਾ ਅਸਰ ਪੈਂਦਾ, ਵੰਦੇ ਭਾਰਤ ਇਹਨੂੰ ਝੇਲ ਪਾਏਗੀ?
ਨਹੀਂ, ਐਸਾ ਹੈ ਜੀ ਕਿ ਇਹ ਇਲੈਕਟ੍ਰੋਨਿਕ ਟ੍ਰੇਨ ਹੈ, ਉਹ ਯੁੱਗ ਬਦਲ ਗਏ। ਹੁਣ BJP ਦਾ ਯੁੱਗ ਹੈ, ਟੈਕਨੋਲੋਜੀ ਦਾ ਯੁੱਗ ਹੈ। ਟੈਕਨੋਲੋਜੀ 'ਚ ਮੈਂ ਵੀ ਰੇਲਵੇ ਕਮੇਟੀ ਦਾ ਮੈਂਬਰ ਰਿਹਾ। ਮੈਨੂੰ ਮੋਦੀ ਜੀ ਨੇ ਸੱਤ ਕਮੇਟੀਆਂ ਦਿੱਤੀਆਂ ਸੀ ਮੈਂ ਸਭ ਤੋਂ ਵੱਡੀ ਕਮੇਟੀ ਪਬਲਿਕ ਅਕਾਊਂਟ ਕਮੇਟੀ ਹੁੰਦੀ ਹੈ ਪਾਰਲੀਮੈਂਟ ਦੀ, ਮੋਦੀ ਜੀ ਨੇ ਮੈਨੂੰ ਮੈਂਬਰ ਬਣਾਇਆ। ਮੈਂ ਪ੍ਰਿਵਿਲੇਜਸ ਕਮੇਟੀ ਦਾ ਮੈਂਬਰ ਰਿਹਾ, ਮੈਂ ਰੇਲਵੇ ਕਮੇਟੀ ਦਾ ਮੈਂਬਰ ਰਿਹਾ, ਮੈਂ ਸਿਵਲ ਐਵੀਏਸ਼ਨ ਕਮੇਟੀ ਦਾ ਮੈਂਬਰ ਰਿਹਾ, ਮੈਂ ਇੰਡਸਟਰੀਅਲ ਕਮੇਟੀ ਦਾ ਮੈਂਬਰ ਰਿਹਾ, ਮੈਂ ਪਬਲਿਕ ਅਕਾਊਂਟ ਜਿਹੜੀ ਪੇਪਰਸ ਟੂ ਬੀ ਲੇਡ ਜਿਹੜੀ ਕਮੇਟੀ ਹੈ ਉਹਦਾ ਮੈਂਬਰ ਰਿਹਾ, ਮੈਂ ਇੰਡੋ ਚਾਈਨਾ ਫਰੈਂਡਸ਼ਿਪ ਰਿਲੇਸ਼ਨ ਦੀ ਜਿਹੜੀ ਕਮੇਟੀ ਉਹਦਾ ਮੈਂਬਰ ਰਿਹਾ। ਸੋ ਰੇਲਵੇ ਕਮੇਟੀ ਦੇ ਮੈਂਬਰ ਦੇ ਤੌਰ ਤੇ ਮੈਂ ਤੁਹਾਨੂੰ ਦੱਸਣਾ ਕਿ ਅਸੀਂ ਬਹੁਤ ਐਡਵਾਂਸਮੈਂਟ ਕਰ ਦਿੱਤੀ ਹੈ ਕਿ ਰੇਲ ਐਕਸੀਡੈਂਟਸ ਘੱਟ ਹੋਣ, ਔਰ ਉਸੇ ਤਰ੍ਹਾਂ ਫੌਗ ਦੇ ਲਈ ਵੀ ਅਸੀਂ ਰੈਮੀਡੀਅਲ ਮੈਯਰਸ ਲਏ ਨੇ। ਨੈਚੁਰਲੀ ਇਹ ਵੰਦੇ ਭਾਰਤ ਦੀਆਂ ਜਿਹੜੀਆਂ ਬੁਲੇਟ ਟ੍ਰੇਨਸ ਆ ਰਹੀਆਂ ਨੇ, ਉਹਨਾਂ ਦੀ ਲੇਟੈਸਟ ਟੈਕਨੋਲੋਜੀ ਹੈ ਕਿ ਫੌਗ ਦੇ ਕਰਕੇ ਡਿਲੇ ਨਾ ਹੋਵੇ।
ਸਰ, ਤੀਰਥ ਯਾਤਰਾ ਵਾਲੀ ਟ੍ਰੇਨ ਕਿਉਂ ਰੋਕੀ ਗਈ ਹੈ?
ਨਹੀਂ, ਇਹ ਮਾਨ ਸਾਹਿਬ ਦੀ ਮੈਂ ਸਮਝਣਾ ਵਾਂ ਕਿ ਇਹ ਅਣਗਹਿਲੀ ਹੈ। ਉਹਨਾਂ ਨੇ ਪ੍ਰੋਪਰਲੀ ਪ੍ਰੋਸੀਜਰ ਨੂੰ ਫੋਲੋ ਨਹੀਂ ਕੀਤਾ, ਜਿਸ ਕਰਕੇ ਅੱਜ ਉਹ ਜਿਹੜਾ ਹੈ ਆਪਣਾ ਜਿਹੜਾ ਗੁੱਸਾ ਹੈ, ਮੈਂ ਤੇ ਉਹਨਾਂ ਨੂੰ, ਮਾਨ ਸਾਹਿਬ ਨੂੰ ਕਹਾਂਗਾ, ਤੁਸੀਂ ਫੌਗ ਵੱਲ, ਤੁਸੀਂ ਮਾਨ ਸਾਹਿਬ ਨੂੰ ਕਹਾਂਗਾ ਕਿ ਸਭ ਤੋਂ ਵੱਡਾ ਪ੍ਰੋਜੈਕਟ ਅੱਜ ਮੈਂ ਚੈਲੰਜ ਦੇ ਰਿਹਾ ਵਾਂ ਕਾਂਗਰਸ ਨੂੰ ਵੀ ਔਰ ਦੂਜੀਆਂ ਆਪੋਜੀਸ਼ਨ ਪਾਰਟੀਆਂ ਨੂੰ ਕਿ ਮੇਰੇ ਨਾਲ, ਮੈਂ ਤੁਹਾਡੇ ਨਾਲ ਚੱਲਣਾ, ਲੜਾਈ ਲੜੋ। ਔਰ ਇਹ ਪੰਜਾਬ ਸਰਕਾਰ ਕੋਲੋਂ ਉਹ ਜਿਹੜਾ ਇਹਨਾਂ ਨੇ ਲੈਂਡ ਐਕੁਜ਼ੀਸ਼ਨ ਰੋਕਤੀ ਹੈ, ਤੁਸੀਂ ਡੀਸੀ ਤਰਨਤਾਰਨ ਨੂੰ ਫੋਨ ਕਰੋ, ਉਹਨੂੰ ਪੁੱਛੋ ਲੈਂਡ ਐਕੁਜ਼ੀਸ਼ਨ ਕਿਉਂ ਰੋਕੀ। ਤੁਸੀਂ ਡੀਸੀ ਫਿਰੋਜ਼ਪੁਰ ਨੂੰ ਫੋਨ ਕਰੋ, ਕਿਉਂ ਰੋਕੀ? ਇਹ ਕੁਠਾਰਾਘਾਤ ਜਨਤਾ ਨਾਲ ਕਿਉਂ ਕੀਤਾ ਹੈ? ਇਹਦਾ ਪਹਿਲੇ ਜਵਾਬ ਦੇਣ। ਕ੍ਰੈਡਿਟ ਵਾਰ ਵਿੱਚ ਬੇਗਾਨੀ ਜੰਜ, ਮੈਂ ਕਹਿਣਾ ਹੁੰਦਾ, ਅੱਗੇ ਨਹੀਂ ਕਹਾਂਗਾ, ਅਬਦੁੱਲਾ ਦੀਵਾਨਾ। ਤੇ ਉਹ ਤੇ ਚਲੋ ਜਿਹੜੇ ਵੀ ਨੱਚਣ, ਮੈਂ welcome ਕਰਨਾ ਉਹਨਾਂ ਨੂੰ, ਸਾਰੇ ਨੱਚੋ ਆ ਕੇ। ਮੋਦੀ ਜੀ ਦੀ ਜਿਹੜੀਆਂ ਉਪਲਬਧੀਆਂ ਨੇ ਉਹਦੀ ਜੈ ਜੈਕਾਰ, ਜਿੰਦਾਬਾਦ ਮੋਦੀ ਜੀ, ਮੈਂ ਕਹਿੰਦਾ ਸਾਰੇ ਕਰੋ। ਮੋਦੀ ਜੀ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਨੇ, ਮੋਦੀ ਜੀ ਜਾਤੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਨੇ, ਮੋਦੀ ਜੀ ਸੰਪਰਦਾਇ ਤੋਂ ਉੱਪਰ ਉੱਠ ਕੇ ਕੰਮ ਕਰਦੇ ਨੇ। ਸੋ ਮੈਂ ਤਾਂ ਉਹਨਾਂ ਨੂੰ ਕਹਿਣਾ, ਪਰ ਆਪਣਾ ਦਾਇਤਵ ਵੀ ਦੇਣ ਨਾ, ਮੈਨੂੰ ਜਵਾਬ ਦੇਣ ਕਿ ਆਪਣੀਆਂ ਜਿਹੜੀਆਂ ਪ੍ਰਦੇਸ਼ ਸਰਕਾਰਾਂ ਸੀ ਕਾਂਗਰਸ ਦੀਆਂ, ਤੇ ਉਹਨਾਂ ਤੋਂ ਇਹਨਾਂ ਨੇ ਇਹ ਪ੍ਰੋਜੈਕਟ ਕਿਉਂ ਨਹੀਂ ਸਾਡਾ ਪਾਸ ਕਰਵਾਇਆ?
ਸਰ, ਇੱਕ ਝਾਕੀ ਦਾ ਫੇਰ ਇਸ ਵਾਰ ਮੁੱਦਾ ਬਹੁਤ ਵੱਡਾ ਚੁੱਕਿਆ ਗਿਆ, ਕਿਉਂਕਿ ਦੂਸਰੀ ਟਾਈਮ ਹੋ ਗਿਆ ਕਿ ਜਦੋਂ ਝਾਕੀ ਫੇਰ ਪੰਜਾਬ ਦੀ
ਨਹੀਂ, ਨਹੀਂ, ਮੈਂ ਰੇਲਵੇ ਤੇ ਅੱਜ ਮੈਂ ਰਿਕੁਐਸਟ ਕਰਾਂਗਾ ਰੇਲਵੇ ਦੇ ਉੱਤੇ। Any question? Thank you very much. So nice of you, you have come. Nothing relating to this railway. This is the last question.
ਇੱਕ ਮਿੰਟ।
ਠੀਕ ਹੈ ਜੀ? This is, Safar ji, this is the last question.
Sir, tourist ਬਹੁਤ ਵੱਧ ਗਿਆ। ਹਾਂ। ਇੱਕ ਸੁਝਾਅ ਹੈ ਮੇਰੇ ਵੱਲੋਂ, ਲਾਈਵ ਭਾਰਤ ਨਿਊਜ਼ ਵੱਲੋਂ। ਇੱਕ ਤੇ ਰਾਹ ਦੀ ਗੱਲ ਕਰੀ, ਦੀਪਕ ਭੰਡਾਰੀ ਜੀ ਨੇ ਗੱਲ ਕੀਤੀ, ਉਹ ਰਾਹ ਪਹਿਲਾਂ ਭੇਡਾਂ ਵਾਲੀ ਸੜਕ ਸੀ, ਆਪਾਂ ਸਾਡਾ
ਚਲੋ, ਉਹਦੀ ਡਿਟੇਲ ਹੀ ਨਾ ਜਾਈਏ, ਤੁਸੀਂ ਆਪਣੀ ਡਿਮਾਂਡ।
ਇਹ ਵਾਲਾ। ਅੰਮ੍ਰਿਤਸਰ ਤੋਂ ਅਟਾਰੀ ਰੇਲਵੇ ਸਟੇਸ਼ਨ ਦੇ ਵਿੱਚ ਇੱਕ ਇਹੋ ਜਿਹੀ ਟ੍ਰੇਨ